ਕੋਈ ਸੁਖਪ੍ਰੀਤ ਸਿੰਘ ਹੈਗਾ ਮੋਰਿੰਡੇ ਦੇ ਲਾਗਲੇ ਦੇ ਪਿੰਡ ਦਾ, 22 ਸਾਲ ਉਹਦੀ ਉਮਰ ਹੈ। ਉਹ ਸੋਸ਼ਲ ਮੀਡੀਆ ਦੇ ਉੱਪਰ ਦੇਸ਼ ਵਿਰੋਧੀ ਗੱਲਾਂ ਕਰਦਾ ਹੈ ਔਰ ਅਕਸਰ ਇੰਡੀਅਨ ਫੌਜ ਦੀ ਅਗੇਂਸਟ ਬੋਲਦਾ ਔਰ ਪਾਕਿਸਤਾਨ ਫੌਜ ਦੀ ਪ੍ਰਸ਼ੰਸਾ ਕਰਦਾ ਹੈ। ਤਾਂ ਉਹ ਸੋਸ਼ਲ ਮੀਡੀਆ 'ਤੇ ਕਾਫੀ ਜ਼ਿਆਦਾ ਐਕਟਿਵ ਸੀ ਤੇ ਸਾਨੂੰ ਉਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀ, ਤਾਂ ਅਸੀਂ ਉਹਦੇ ਉੱਪਰ ਮੁਕੱਦਮਾ ਦਰਜ ਕੀਤਾ ਹੈ 152, 353 BNS and 66 F IT act 2000 the.
Sir, ਇਹ ਕਿਹੜੇ ਕਿਹੜੇ ਇਹੋ ਜਿਹੇ ਤੁਹਾਨੂੰ ਤੱਥ ਲੱਭੇ ਨੇ ਜਿਨ੍ਹਾਂ ਦੇ ਉੱਤੇ ਇਹ ਮਾਮਲਾ ਦਰਜ ਕੀਤਾ ਗਿਆ? ਕਿੰਨੇ ਸਮੇਂ ਤੋਂ ਉਸ ਲੜਕੇ ਵੱਲੋਂ ਲਗਾਤਾਰ ਇਹੋ ਜਿਹੀਆਂ ਘਟਨਾ ਕੀਤੀਆਂ ਜਾ ਰਹੀਆਂ ਸਨ?
ਇਹ ਜੋ ਵੀ ਇਹ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਵੀਡੀਓਜ਼ ਪਾਈ ਦੀਆਂ, ਉਹ ਸਾਰੀਆਂ ਆਪਾਂ ਕਲੈਕਟ ਕਰ ਰਹੇ ਹਾਂ। ਉਹ ਕਿੰਨੇ ਸਮੇਂ ਦੇ ਪਾ ਰਹੇ ਆ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਅਸੀਂ ਉਹ ਸਾਰੀਆਂ ਵੀਡੀਓਜ਼, ਜੋ ਵੀ ਇਹਦੇ ਲਿੰਕਸ ਹੈਗੇ ਵੀਡੀਓ ਦੇ ਉੱਪਰ, ਉਹ ਸਾਰੇ ਕਲੈਕਟ ਕਰਕੇ ਡਿਟੇਲ ਇਨਵੈਸਟੀਗੇਸ਼ਨ ਕਰ ਰਹੇ ਆ ਔਰ ਜਲਦੀ ਇਹਨੂੰ ਮਤਲਬ ਅਰੈਸਟ ਵੀ ਕੀਤਾ ਜਾਵੇਗਾ।
ਪ੍ਰਾਈਮਾ ਫੇਸੀ ਇਸ ਵਕਤ ਇਹ ਲੜਕਾ ਕਿਸ ਜਗ੍ਹਾ ਦੇ ਉੱਤੇ ਮੌਜੂਦ ਹੈਗਾ ਜੀ?
ਜੋ ਸਾਨੂੰ ਇਨਫੋਰਮੇਸ਼ਨ ਮਿਲੀ, ਇਸ ਵਕਤ ਇਹ ਇਟਲੀ ਬੈਠਾ ਵਾ, ਇਹਦਾ LOC ਵਗੈਰਾ ਜਾਰੀ ਕਰਵਾ ਰਹੇ ਆ ਅਸੀਂ।
ਤੇ ਪਰਿਵਾਰਕ ਪਿਛੋਕੜ ਦੇ ਵਜੋਂ ਇਹ ਪਹਿਲੀ ਵਾਰੀ ਹੋਇਆ ਇਸ ਉੱਤੇ ਮਾਮਲਾ ਦਰਜ ਜਾਂ ਇਸ ਤੋਂ ਪਹਿਲਾਂ ਇਹ ਕੋਈ ਅਜਿਹੀ ਘਟਨਾ ਇਹਨੇ ਪਹਿਲਾਂ ਵੀ ਕੀਤੀ ਹੈਗੀ?
ਸਾਡੇ ਥਾਣੇ ਵਿੱਚ ਇਹ ਜੇ ਮਾਮਲਾ ਪਹਿਲੀ ਵਾਰ ਆਇਆ ਹੈ। ਬਾਕੀ ਇਹਦੇ ਪਿਛਲੇ ਜੋ ਵੀ ਪਿਛਲਾ ਰਿਕਾਰਡ ਹੈ, ਉਹ ਅਸੀਂ ਜਾਂਚ ਕਰ ਰਹੇ ਹਾਂ ਵੀ ਇਹਨੇ ਕਿਤੇ ਹੋਰ ਵੀ ਕਿਸੇ ਪਾਸੇ ਕੋਈ ਮੁਕੱਦਮਾ ਦਰਜ ਹੋਵੇ, ਕੋਈ ਹੋਰ ਹੋਵੇ, ਉਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਅਜੇ ਸਟਾਰਟਿੰਗ ਦੀ ਇਨੀਸ਼ੀਅਲ ਸਟੇਜ ਦੀ ਇਨਵੈਸਟੀਗੇਸ਼ਨ ਹੈ ਕੁਛ।
ਜਿਹੜਾ ਇਟਲੀ ਗਿਆ ਹੋਇਆ, ਉਹ ਲੀਗਲ ਪ੍ਰੋਸੈਸ ਨਾਲ ਗਿਆ ਹੋਇਆ, ਇਸ ਬਾਬਤ ਵੀ ਜਾਣਕਾਰੀ ਲਈ ਜਾ ਰਹੀ ਹੈ?
ਇਹ ਜਾਣਕਾਰੀ ਆਪਾਂ ਇਕੱਠੀ ਕਰ ਰਹੇ ਆ ਵੀ ਇਟਲੀ ਕਿਵੇਂ ਗਿਆ, ਕਦੋਂ ਗਿਆ ਹੈਗਾ, ਉਹਦੀ ਪਾਸਪੋਰਟ ਵੈਰੀਫਿਕੇਸ਼ਨ ਵਗੈਰਾ ਦਾ ਕੰਮ ਵੀ ਚੱਲ ਰਿਹਾ ਹੈਗਾ।
ਨਿਆਂ ਸੰਹਿਤਾ ਜਿਹੜੀ ਕਿਹੜੀ ਕਿਹੜੀ ਧਾਰਾਵਾਂ ਉਹਦੇ ਲਗਾਈਆਂ ਗਈਆਂ ਨੇ?
ਇਹਦੇ ਉੱਪਰ ਧਾਰਾ ਲਗਾਈ 152, 353 BNS ਦੀ ਤੇ ਇੱਕ ਲਾਈ ਹੈ 66 F IT act 2000।